ਅੱਜ ਦਿਨ ਮੰਗਲਵਾਰ ਦਾ ਸਬਜ਼ੀ ਰੇਟ ਤੁਹਾਨੂੰ ਦੱਸਣ ਲੱਗੇ ਆ। ਜਿਨ੍ਹਾਂ ਭਰਾਵਾਂ ਨੇ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਸਕਦੇ ਹੋ Jagtar Jajjal, ਫੇਸਬੁੱਕ ਤੇ ਫੋਲੋ ਕਰ ਸਕਦੇ ਹੋ, ਉਹ 'ਤੇ ਵੀ Jagtar Jajjal ਚੈਨਲ ਆਪਣਾ। ਤੇ ਅੱਜ ਤੁਹਾਨੂੰ ਰੇਟ ਦੱਸਣ ਲੱਗੇ ਆ ਸਾਰੇ ਸਬਜ਼ੀ ਦੇ। ਮਟਰਾਂ ਰੇਟ ਸੱਤਰ ਰੁਪਈਏ, ਗੋਭੀ ਵੀ ਸੱਤਰ ਰੁਪਈਏ, ਹਰੀ ਮਿਰਚ ਸੱਠ ਰੁਪਈਏ, ਵੱਡਾ ਕਰੇਲਾ ਪੰਜਾਹ ਰੁਪਈਏ, ਛੋਟਾ ਕਰੇਲਾ ਇੱਕ ਸੌ ਦਸ ਰੁਪਈਏ, ਪਰਮਲ ਬਾਈ ਰੁਪਈਏ, ਬੈਂਗਣ ਤੇ ਬੈਂਗਣੀ ਵੀਹ ਰੁਪਈਏ, ਅੱਲ, ਕੱਦੂ, ਭਿੰਡੀ ਤੇ ਤੋਰੀ ਇਹ ਤਿੰਨੇ ਲੱਗੇ ਤੀਹ ਰੁਪਈਏ ਰੇਟ ਅੱਜ, ਤਿੰਨਾਂ ਤੀਹ ਰੁਪਈਏ। ਚੌਲੇ ਲੱਗੇ ਸੱਤਰ ਰੁਪਈਏ ਤੇ ਗਵਾਰਾ ਲੱਗਿਆ ਅੱਸੀ ਰੁਪਈਏ। ਆਹ ਰੇਟ ਲੱਗੇ ਅੱਜ ਸਬਜ਼ੀ ਦੇ। ਤੇ ਰੇਟ ਅੱਜ ਦਿਨ ਹੈਗਾ ਅੱਜ ਮੰਗਲਵਾਰ, ਤਰੀਕ ਹੈਗੀ ਪੰਜ। ਤੇ ਜਿਵੇਂ ਰੇਟ ਆਈ ਜਾਂਦਾ ਡੇਲੀ ਤੁਹਾਡੇ ਕੋਲੇ, ਇਸ ਤਰ੍ਹਾਂ ਹੀ ਰੇਟ ਰੋਜ਼ ਦੇ ਆਉਣਗੇ। ਤੇ ਹੋ ਸਕਦਾ ਆਪਾਂ ਫਰੂਟਾਂ ਦੇ ਰੇਟ ਵੀ ਦੇਣ ਲੱਗ ਜਾਈਏ ਕੁਛ ਦਿਨਾਂ ਦੇ ਵਿੱਚ, ਜਿਹੜੇ ਫਲ ਸਾਰੇ ਆਉਂਦੇ ਆ, ਜਿਵੇਂ ਨਾਸਪਤੀ, ਅਮਰੂਦ, ਸੇਬ, ਮਤਲਬ ਸਾਰਿਆਂ ਦੇ ਰੇਟ ਦੇਵਾਂਗੇ। ਤੇ ਨਿੰਬੂ ਅੱਜ ਨਿੰਬੂ ਸੱਠ ਰੁਪਈਏ ਲੱਗੇ ਆ। ਆਹ ਰੇਟ ਸੀ ਅੱਜ ਦਾ ਤੇ ਕੱਲ੍ਹ ਦਾ ਰੇਟ ਤੁਹਾਡੇ ਲਈ ਤਿਆਰੀ ਹੈ। ਠੀਕ ਹੈ ਜੀ।